ਸੱਚਖੰਡ ਐਕਸਪ੍ਰੈਸ ਆਪਣੀ ਪੂਰੀ ਰਫ਼ਤਾਰ ਦੇ ਨਾਲ Sri Hazur Sahib ਵੱਲ ਜਾ ਰਹੀ ਹੈ। ਐਸੇ ਟ੍ਰੇਨ ਦੇ ਸਲੀਪਰ ਡੱਬੇ ਦੇ ਵਿੱਚ ਜਿੱਥੇ ਯਾਤਰੀ ਆਪੋ ਆਪਣੀਆਂ ਟਿਕਟਾਂ ਦੇ ਨਾਲ ਆਪਣੀਆਂ ਤੈਅ ਸੀਟਾਂ ਤੇ ਬੈਠੇ ਹਨ। ਕਈ ਯਾਤਰੀਆਂ ਨੇ ਰਸਤੇ ਦੇ ਵਿੱਚ ਜਾਣਾ ਹੈ, ਕਈ ਹਜ਼ੂਰ ਸਾਹਿਬ ਵੱਲ ਜਾ ਰਹੇ ਹਨ। ਇਹਨਾਂ ਯਾਤਰੀਆਂ ਦੇ ਵਿੱਚੋਂ ਇੱਕ ਹੈ Nihang Singh, ਲੇਕਿਨ ਉਸਦੇ ਕੋਲ ਟਿਕਟ ਨਹੀਂ ਹੈ। ਆਰਾਮ ਦੇ ਨਾਲ ਇੱਕ ਖਾਲੀ ਪਈ ਸੀਟ ਤੇ ਬੈਠਾ ਹੈ। ਸਾਰੇ ਜਣੇ ਉਸ ਨੂੰ ਘੂਰ ਘੂਰ ਕੇ ਦੇਖ ਰਹੇ ਹਨ, ਜਿਵੇਂ ਇਹ ਕੋਈ ਅਜਨਬੀ ਹੋਵੇ। ਉਸ ਦਾ ਨੀਲਾ ਬਾਣਾ, ਹੱਥ ਦੇ ਵਿੱਚ ਫੜੀ ਵੱਡੀ ਕਿਰਪਾਨ, ਨੀਲੇ ਰੰਗ ਦੀ ਲੰਬੀ ਦਸਤਾਰ ਸਾਰਿਆਂ ਨੂੰ ਹੈਰਾਨ ਕਰ ਰਹੀ ਹੈ, ਜਿਨ੍ਹਾਂ ਨੇ ਪਹਿਲੀ ਵਾਰ ਇਸ ਤਰ੍ਹਾਂ ਦੇ ਲੋਕ ਦੇਖੇ ਹਨ, ਇਸ ਤਰ੍ਹਾਂ ਦਾ ਪਹਿਨਾਵਾ। ਇਹਨਾਂ ਦੇ ਵਿੱਚੋਂ ਇੱਕ ਹੈ ਨਾਲ ਸਾਹਮਣੇ ਬੈਠਾ ਇੱਕ Paadri, ਜੋ ਕਿ ਉਸ Nihang Singh ਨੂੰ ਬੜੇ ਗੌਰ ਨਾਲ ਦੇਖ ਰਿਹਾ ਹੈ। Paadri ਵਿਲੀਅਮਜ਼, ਜੋ ਕਿ ਇੱਥੇ ਬੜਾ ਨਵਾਂ ਹੈ, ਉਸ ਨੂੰ ਸਿੱਖਾਂ ਬਾਰੇ ਤਾਂ ਪਤਾ ਹੈ, ਲੇਕਿਨ ਪਹਿਲੀ ਵਾਰ ਕਿਸੇ ਸਿੱਖ ਨੂੰ ਇੰਨੀ ਨਜ਼ਦੀਕ ਤੋਂ, ਉਹ ਵੀ Nihang Singh ਨੂੰ, ਇੰਨੀ ਵੱਡੀ ਕਿਰਪਾਨ ਹੱਥ ਦੇ ਵਿੱਚ ਫੜੇ, ਅੱਖਾਂ ਮੀਚੇ, ਮੂੰਹ ਹਿਲਾਉਂਦੇ, ਜਿਵੇਂ ਕਿ ਆਪਣੇ ਰੱਬ ਨੂੰ ਯਾਦ ਕਰ ਰਿਹਾ ਹੈ, ਉਸ ਨੂੰ ਦੇਖ ਰਿਹਾ ਹੈ। ਉਸ ਨੂੰ ਪਤਾ ਲੱਗਦਾ ਹੈ ਵੀ ਇਸ Nihang Singh ਦੇ ਕੋਲ ਟਿਕਟ ਨਹੀਂ ਹੈ। ਆਸ-ਪਾਸ ਦੇ ਲੋਕਾਂ ਦੇ ਨਾਲ ਬੜੀ ਉੱਚੀ ਆਵਾਜ਼ ਦੇ ਵਿੱਚ, ਜਿਵੇਂ ਕਿ ਜਾਣ ਬੁੱਝ ਕੇ ਕਰ ਰਿਹਾ ਹੋਵੇ, ਮਜ਼ਾਕ ਉਡਾਉਣ ਦੇ ਲਹਿਜੇ ਦੇ ਵਿੱਚ ਬੋਲਦਾ ਹੈ, ਆਹ ਦੇਖੋ, ਪਤਾ ਨਹੀਂ ਕਿਹੋ ਜਿਹੇ ਕਿਹੋ ਜਿਹੇ ਪਿਛੜੇ ਲੋਕ ਹਨ, ਇਹਨਾਂ ਲੋਕਾਂ ਨੂੰ ਅਜੇ ਤੱਕ ਵੀ ਅਕਲ ਨਹੀਂ ਆਈ। ਦੁਨੀਆ ਚੰਦ ਤੇ ਪਹੁੰਚ ਗਈ ਹੈ, ਇਹ ਅਜੇ ਵੀ ਅੰਧ ਵਿਸ਼ਵਾਸਾਂ ਦੇ ਵਿੱਚ ਡੁੱਬੇ ਹਨ। ਆਹ ਦੇਖ, ਇਸ ਦਾ ਬਾਣਾ, ਇਸ ਦੀ ਜਿਹੜੀ ਡਰੈਸ ਹੈ, ਉਹ ਬਿਲਕੁਲ ਕਿਵੇਂ ਪੁਰਾਤਨ ਹੈ। ਇਹ ਅੱਜ ਵੀ ਇਹੋ ਜਿਹੇ ਕੱਪੜੇ ਪਹਿਨਦੇ ਹਨ, ਜਿੱਥੇ ਸਾਰੀ ਦੁਨੀਆ ਪੈਂਟ ਸ਼ਰਟ ਪਾਉਂਦੀ ਹੈ, ਜਿੱਥੇ ਸਾਰੇ ਲੋਕ ਮਾਡਰਨ ਕੱਪੜੇ ਪਾਉਂਦੇ ਹਨ, ਇਹੋ ਜਿਹੇ ਲੋਕ ਅਜੇ ਵੀ 500 ਸਾਲ ਪਿੱਛੇ ਜਿਉਂਦੇ ਹਨ, ਅਜੇ ਵੀ ਕਿਰਪਾਨਾਂ ਚੱਕੀ ਫਿਰਦੇ ਹਨ। ਭਲਾ ਕਿਰਪਾਨਾਂ ਦਾ ਇੱਥੇ ਕੰਮ ਕੀ ਹੈ? Nihang Singh ਸਭ ਕੁਝ ਸੁਣ ਰਿਹਾ ਹੈ, ਲੇਕਿਨ ਚੁੱਪਚਾਪ ਬਰਦਾਸ਼ਤ ਕਰ ਰਿਹਾ ਹੈ। ਕੋਈ ਗੱਲ ਨਹੀਂ, ਆਪੇ ਬੋਲ ਕੇ ਹਟ ਜਾਵੇਗਾ। ਲੇਕਿਨ Nihang Singh ਦੀ ਇਹ ਚੁੱਪੀ ਸਾਹਮਣੇ ਬੈਠੇ Paadri ਨੂੰ ਹੋਰ ਭੜਕਾ ਰਹੀ ਹੈ। ਉਹ ਤਾਂ ਭਾਲਦਾ ਹੈ ਵੀ ਕਿਸੇ ਤਰੀਕੇ ਨਾਲ ਇਸ ਦੇ ਨਾਲ ਥੋੜੀ ਝੜਪ ਹੋਵੇ, ਥੋੜੀ ਤੂੰ ਤੂੰ ਮੈਂ ਮੈਂ ਹੋਵੇ, ਜਿਸ ਦੇ ਨਾਲ ਮੈਂ ਆਪਣੀ ਵਿੱਦਿਆ ਨਾਲ, ਆਪਣੀ ਪੜ੍ਹਾਈ ਦੇ ਨਾਲ ਇਸ Nihang Singh ਨੂੰ ਨੀਚਾ ਦਿਖਾਵਾਂ, ਕਿਉਂਕਿ ਉਸ ਦੀ ਨਜ਼ਰਾਂ ਦੇ ਵਿੱਚ ਈਸਾਈ ਤੋਂ ਇਲਾਵਾ ਜਿਹੜੇ ਬਾਕੀ ਧਰਮ ਹਨ ਉਹ ਬਹੁਤ ਨੀਵੇਂ ਹਨ ਅਤੇ ਉਹਨਾਂ ਦੇ ਲੋਕ ਈਸਾਈਆਂ ਤੋਂ ਬਹੁਤ ਪਿਛੜੇ ਹਨ। ਉਹ ਦਿਖਾਉਣਾ ਚਾਹੁੰਦਾ ਸੀ ਆਸ-ਪਾਸ ਦੇ ਲੋਕਾਂ ਨੂੰ, ਜਿਵੇਂ ਕਿ ਉਹ ਹਮੇਸ਼ਾ ਕਰਦਾ ਹੈ। ਹੰਕਾਰੀ ਆਵਾਜ਼ ਦੇ ਵਿੱਚ ਦੁਬਾਰਾ ਕਹਿੰਦਾ ਹੈ, ਆਹ ਦੇਖੋ ਇਸ ਨਿਹੰਗ ਨੂੰ, ਕਿੰਨਾ ਪਿਛੜਿਆ ਹੋਇਆ ਲੱਗਦਾ ਹੈ। ਭਲਾ ਆਪਣੇ ਤੀਰਥ ਤੇ ਜਾ ਰਿਹਾ ਹੈ, ਕੋਈ ਟਿਕਟ ਲੈ ਕੇ ਤਾਂ ਜਾਣੀ ਚਾਹੀਦੀ ਹੈ, ਬਿਨਾਂ ਟਿਕਟ ਤੋਂ ਹੀ ਚੱਲਿਆ ਹੈ। ਭਲਾ ਇਹਨੂੰ ਅਕਲ ਨਹੀਂ ਹੈ ਵੀ ਕਿਤੇ ਵੀ ਟ੍ਰੇਨ ਦੇ ਵਿੱਚ ਸਫ਼ਰ ਕਰੋ ਤਾਂ ਘੱਟੋ ਘੱਟ ਟਿਕਟ ਤਾਂ ਲੈਣੀ ਚਾਹੀਦੀ ਹੈ। ਇਹੋ ਜਿਹੇ ਅਨਪੜ੍ਹ ਗਵਾਰ ਲੋਕਾਂ ਨੂੰ ਸਾਰੀ ਉਮਰ ਅਕਲ ਨਹੀਂ ਆਉਂਦੀ। ਧਰਮ ਦੇ ਵਿੱਚ ਅੰਨ੍ਹੇ ਹੋਏ ਲੋਕ ਜਿਨ੍ਹਾਂ ਨੂੰ ਕੁਝ ਵੀ ਨਹੀਂ ਪਤਾ, ਆਪਣੇ ਆਪ ਨੂੰ ਗਿਆਨੀ ਅਖਵਾਉਂਦੇ ਹਨ। ਇਹੋ ਜਿਹੇ ਲੋਕਾਂ ਦਾ ਤਾਂ ਟ੍ਰੇਨ ਦੇ ਵਿੱਚ ਚੜ੍ਹਨਾ ਬੈਨ ਹੋਣਾ ਚਾਹੀਦਾ ਹੈ। ਇਹੋ ਜਿਹਿਆਂ ਨੂੰ ਹੁਣੇ ਥੱਲੇ ਉਤਾਰ ਦੇਣਾ ਚਾਹੀਦਾ ਹੈ। ਬੜਾ ਮਜ਼ਾਕ ਉਡਾ ਰਿਹਾ ਹੈ ਵੀ ਕਿਸੇ ਤਰ੍ਹਾਂ Nihang Singh ਬੋਲੇ, ਲੇਕਿਨ ਬਾਬਾ ਫਤਿਹ ਸਿੰਘ ਉਹ Nihang Singh ਸਾਹਮਣੇ ਇੰਜ ਬੈਠਾ ਹੈ ਜਿਵੇਂ ਕਿ ਇਹੋ ਜਿਹੀ ਦੀਆਂ ਗੱਲਾਂ ਦਾ ਉਸ ਤੇ ਕੋਈ ਪ੍ਰਭਾਵ ਨਹੀਂ ਪੈਂਦਾ। ਅਜੇ ਵੀ ਉਸ ਤੇ ਬੁੱਲ ਹਿਲ ਰਹੇ ਹਨ, ਅੱਖਾਂ ਮੀਚੀਆਂ ਹੋਈਆਂ ਹਨ, ਜਿਵੇਂ ਕਿ ਆਪਣੇ ਰੱਬ ਨੂੰ ਯਾਦ ਕਰਦੇ ਹੋਣ, ਜਿਵੇਂ ਕਿ ਆਪਣਾ ਨਿਤਨੇਮ ਪੂਰਾ ਕਰ ਰਹੇ ਹਨ। ਆਸ-ਪਾਸ ਦੇ ਲੋਕ ਵੀ ਵਿਲੀਅਮ ਜੀ ਨੂੰ ਦੇਖ ਰਹੇ ਹਨ ਵੀ ਇਹ ਕਿੰਨਾ ਜ਼ੋਰ ਲਗਾ ਰਿਹਾ ਹੈ ਵੀ ਕਿਸੇ ਤਰ੍ਹਾਂ Nihang Singh ਬੋਲੇ ਅਤੇ ਉਸ ਦੇ ਨਾਲ ਇਹ ਤੂੰ ਤੂੰ ਮੈਂ ਮੈਂ ਕਰੇ, ਲੇਕਿਨ ਉਹ ਦੇਖੋ ਕਿੰਨਾ ਸ਼ਾਂਤ ਬੈਠਾ ਹੈ। ਇਹ ਸਭ ਦੇਖ ਕੇ ਵਿਲੀਅਮ ਨੂੰ ਆਪਣੀ ਬੇਇੱਜ਼ਤੀ ਮਹਿਸੂਸ ਹੋਈ ਵੀ ਮੈਂ ਇੰਨਾ ਕੁਝ ਬੋਲ ਰਿਹਾ ਹਾਂ, ਇਹ ਪੱਥਰ ਬਣ ਕੇ ਸਾਹਮਣੇ ਬੈਠਾ ਹੈ। ਉਸਨੇ ਹੱਦ ਪਾਰ ਕਰ ਦਿੱਤੀ, ਕਹਿ ਦਿੱਤਾ ਇਹਨਾਂ ਦੇ ਤਾਂ ਗੁਰੂ ਵੀ ਇਹੋ ਜਿਹੇ ਸਨ ਜਿਨ੍ਹਾਂ ਨੇ ਇਹਨਾਂ ਨੂੰ ਕੁਝ ਸਿਖਾਇਆ ਨਹੀਂ ਹੈ। ਭਲਾ ਤੀਰਥ ਯਾਤਰਾ ਤੇ ਚੱਲੇ ਹਨ, ਕੁਝ ਇਹਨਾਂ ਨੂੰ ਤਮੀਜ਼ ਤਾਂ ਸਿੱਖਣੀ ਚਾਹੀਦੀ ਹੈ। ਬਿਨਾਂ ਤਮੀਜ਼ ਤੋਂ ਹੀ ਅੱਜ ਤੋਂ 500 ਸਾਲ ਪਹਿਲਾਂ ਵਾਲੇ ਬਣ ਕੇ ਬੈਠੇ ਹਨ। ਇਹੋ ਜਿਹੇ ਲੋਕਾਂ ਦਾ ਕੁਝ ਨਹੀਂ ਹੋ ਸਕਦਾ। ਇਹੋ ਜਿਹੇ ਲੋਕ ਦੇਸ਼ ਤੇ ਧਰਤੀ ਤੇ ਬੋਝ ਹਨ। ਜਦੋਂ ਇੰਨੀ ਗੱਲ ਕਹੀ ਨਾ ਤਾਂ Nihang Singh ਦੀਆਂ ਅੱਖਾਂ ਖੁੱਲ ਗਈਆਂ ਹਨ। ਅਚਾਨਕ ਉਸ Paadri ਦੇ ਵੱਲ ਦੇਖਣ ਲੱਗਾ ਹੈ। Paadri ਹੁਣ ਬੜਾ ਖੁਸ਼ ਹੋਇਆ ਹੈ, ਅੰਦਰੋਂ ਅੰਦਰੀ ਉਸ ਨੂੰ ਲੱਗ ਰਿਹਾ ਹੈ ਵੀ ਬਸ ਹੁਣ ਇਹ ਨਿਹੰਗ ਕੁਝ ਬੋਲੇਗਾ, ਮੈਂ ਉਸ ਦਾ ਜਵਾਬ ਦੇਵਾਂਗਾ, ਮੈਂ ਉੱਚਾ ਹੋ ਜਾਵਾਂਗਾ, ਇਹ ਨੀਵਾਂ। ਇਸ ਤਰ੍ਹਾਂ ਬੜਾ ਮਨ ਦੇ ਵਿੱਚ ਖਿਆਲ ਹੈ। ਇੰਨਾ ਸਭ ਕੁਝ ਅਜੇ ਤਣਾ ਬਣਿਆ ਹੀ ਹੈ। ਇੰਨੇ ਦੇ ਵਿਚਕਾਰ ਕਿਸੇ ਦੇ ਆਉਣ ਦੀਆਂ ਪੈੜਾਂ ਸਭ ਨੂੰ ਸੁਣਦੀਆਂ ਹਨ। ਇੱਕ ਬੰਦਾ ਜਿਸ ਨੇ ਕਾਲਾ ਕੋਟ ਪੈਂਟ ਪਾਇਆ ਹੈ, ਦੇਖਣ ਦੇ ਵਿੱਚ ਲੱਗ ਰਿਹਾ ਹੈ ਵੀ ਇਹ ਟੀਟੀ ਹੈ, ਅੱਗੇ ਵਧ ਰਿਹਾ ਹੈ, ਟਿਕਟ ਦੀ ਜਾਂਚ ਕਰ ਰਿਹਾ ਹੈ। Paadri ਜਿਸ ਨੂੰ ਉਹ ਟੀਟੀ ਆਂਦਾ ਦਿਖ ਰਿਹਾ ਹੈ, ਉਹ ਵੀ ਅਚਾਨਕ ਚੁੱਪ ਹੋ ਗਿਆ ਹੈ। ਮਨ ਹੀ ਮਨ ਖੁਸ਼ ਹੋਇਆ ਹੈ, ਲੈ ਬਣ ਗਈ ਗੱਲ, ਹੁਣ ਮੈਂ ਇਸ ਟੀਟੀ ਨੂੰ ਦੱਸਾਂਗਾ ਵੀ ਇਸ ਨਿਹੰਗ ਦੇ ਕੋਲ ਟਿਕਟ ਨਹੀਂ ਹੈ ਅਤੇ ਇਸ ਦੇ ਨਾਲ ਇਹ ਨਿਹੰਗ ਦੀ ਬੜੀ ਬੇਇੱਜ਼ਤੀ ਹੋਵੇਗੀ, ਧੱਕੇ ਮਾਰ ਕੇ ਇੱਥੋਂ ਬਾਹਰ ਕਢਾਵਾਂਗਾ, ਸਵਾਦ ਆ ਜਾਏਗਾ। ਇਸ ਤਰ੍ਹਾਂ ਮਨਾਂ ਦੇ ਵਿੱਚ ਸੋਚ ਰਿਹਾ ਹੈ, ਬੜਾ ਪ੍ਰਸੰਨ ਹੋ ਰਿਹਾ ਹੈ ਵੀ ਬਸ ਥੋੜਾ ਜਿਹਾ ਦੂਰ ਰਹਿ ਗਿਆ, ਆਵੇਗਾ, ਮੈਂ ਇਸ ਨੂੰ ਸ਼ਿਕਾਇਤ ਲਾਵਾਂਗਾ, ਮੇਰੀ ਜੈ ਜੈਕਾਰ ਹੋ ਜਾਏਗੀ, ਇਹ ਭਲਾ ਇਹੋ ਦੁੱਖੀ ਦਾ ਬੰਦਾ ਇੱਥੋਂ ਦੂਰ ਭੱਜੇਗਾ। ਇਹਨਾਂ ਮਨ ਦੇ ਵਿੱਚ ਸੋਚ ਰਿਹਾ ਹੈ, ਲੇਕਿਨ ਨਹੀਂ ਪਤਾ ਇਹ ਕੋਈ ਆਮ ਬੰਦਾ ਨਹੀਂ ਹੈ, ਇਹ ਗੁਰੂ ਦਾ ਸਿੰਘ ਹੈ, ਗੁਰੂ ਦੀ ਫੌਜ ਹੈ, Nihang Singh ਹੈ, ਕੋਈ ਐਰਾ ਗੈਰਾ ਨਹੀਂ। ਬੜਾ ਮਨ ਦੇ ਵਿੱਚ ਉਸ ਤੇ ਚਾਅ ਬਣ ਰਿਹਾ ਹੈ। ਜਿਵੇਂ ਹੀ ਟੀਟੀ ਕੋਲ ਆਇਆ ਨਾ, ਬੇਸਬਰਿਆ Paadri ਅਚਾਨਕ ਬੋਲ ਉੱਠਦਾ ਹੈ, ਆਹ ਦੇਖੋ ਸਰ, ਕਿਹੋ ਜਿਹੇ ਲੋਕ ਹਨ, ਬਿਨਾਂ ਟਿਕਟ ਤੋਂ ਯਾਤਰਾ ਕਰ ਰਹੇ ਹਨ, ਇਸ ਨਿਹੰਗ ਦੇ ਕੋਲ ਟਿਕਟ ਨਹੀਂ ਹੈ, ਤੁਸੀਂ ਇਸ ਦੀ ਜਾਂਚ ਕਰੋ, ਮੈਂ ਤੁਹਾਨੂੰ ਦਾਅਵਾ ਕਰਦਾ ਹਾਂ ਵੀ ਇਸ ਦੇ ਕੋਲ ਟਿਕਟ ਨਹੀਂ ਹੈ, ਇਹ ਬਿਨਾਂ ਟਿਕਟ ਤੋਂ ਇੱਥੇ ਯਾਤਰਾ ਕਰ ਰਿਹਾ ਹੈ, ਇਸ ਨੂੰ ਹੁਣੇ ਥੱਲੇ ਉਤਾਰੋ। ਸਾਡੇ ਵਰਗੇ ਇੱਜ਼ਤਦਾਰ ਲੋਕ ਜਿਨ੍ਹਾਂ ਦੇ ਕੋਲ ਟਿਕਟਾਂ ਹਨ, ਜੋ ਕਿ ਆਪਣੇ ਪੈਸੇ ਦੇ ਨਾਲ ਇੱਥੋਂ ਦੀ ਟਿਕਟ ਖਰੀਦ ਕੇ ਇੱਥੇ ਬੈਠੇ ਹਨ, ਉਹੋ ਜਿਹੇ ਲੋਕਾਂ ਨੂੰ ਤੰਗ ਕਰ ਰਿਹਾ ਹੈ, ਇਸ ਨੂੰ ਭਜਾਓ ਇੱਥੋਂ, ਥੱਲੇ ਉਤਾਰੋ ਧੱਕੇ ਮਾਰ ਕੇ। ਜਦੋਂ ਇੰਨਾ ਕਿਹਾ ਨਾ, ਤਾਂ ਉਹ ਜੋ ਟੀਟੀ ਹੈ, ਬੜਾ ਇਮਾਨਦਾਰ ਹੈ, ਬੜਾ ਸਖਤ ਅਫਸਰ ਹੈ, ਅਚਾਨਕ ਹੀ ਉਸ ਦੀਆਂ ਤਿਉੜੀਆਂ ਚੜ੍ਹ ਗਈਆਂ ਹਨ ਵੀ ਇਹ ਕਿਹੜਾ ਹੈ ਜੋ ਕਿ ਬਿਨਾਂ ਟਿਕਟ ਤੋਂ ਇੱਥੇ ਸਲੀਪਰ ਕੋਚ ਦੇ ਵਿੱਚ ਬੈਠਾ ਹੈ। ਉਸ ਨੂੰ ਗੁੱਸਾ ਆਇਆ ਹੈ। ਟੀਟੀ ਸੁਖਦੇਵ ਸਿੰਘ ਪਿੱਛੇ ਮੁੜ ਕੇ ਦੇਖਦਾ ਹੈ, ਆਖਦਾ ਹੈ, ਬਾਬਾ ਜੀ, ਕਿਰਪਾ ਕਰਕੇ ਆਪਣੀ ਟਿਕਟ ਦਿਖਾਓ। ਉਸ ਦਾ ਲਹਿਜਾ ਬੜਾ ਸਖਤ ਸੀ, ਕਿਉਂਕਿ ਇਹ ਉਸ ਦਾ ਫਰਜ਼ ਸੀ। ਰੋਜ਼ ਕਈ ਐਸੇ ਲੋਕਾਂ ਨੂੰ ਸਿੱਧੇ ਕਰਦਾ ਹੈ ਜਿਨ੍ਹਾਂ ਦੇ ਕੋਲ ਟਿਕਟ ਨਹੀਂ ਹਨ, ਕਈਆਂ ਨੂੰ ਥੱਲੇ ਉਤਾਰਦਾ ਹੈ, ਕਈਆਂ ਦੇ ਚਲਾਨ ਭਰਦਾ ਹੈ। ਇਸ ਤਰ੍ਹਾਂ ਦੇ ਕੰਮ ਉਸ ਦਾ ਰੋਜ਼ ਦਾ ਹੈ। ਲੇਕਿਨ ਬਾਬਾ ਫਤਿਹ ਸਿੰਘ ਜੀ ਫਿਰ ਇੱਕ ਵਾਰ ਸ਼ਾਂਤੀ ਨਾਲ ਮੁਸਕਰਾਏ। ਉਹਨਾਂ ਦੇ ਚਿਹਰੇ ਤੇ ਕੋਈ ਘਬਰਾਹਟ ਨਹੀਂ ਸੀ, ਨਾ ਹੀ ਕੋਈ ਡਰ। ਪੁੱਤਰਾ, ਮੇਰੇ ਕੋਲ ਕੋਈ ਟਿਕਟ ਨਹੀਂ ਹੈ, ਉਹਨਾਂ ਨੇ ਸੱਚ ਬੋਲਿਆ, ਕਿਉਂਕਿ ਉਹਨਾਂ ਨੂੰ ਝੂਠ ਬੋਲਣਾ ਆਉਂਦਾ ਨਹੀਂ ਸੀ। ਝੂਠ ਬੋਲਣਾ ਉਹਨਾਂ ਦੀ ਫਿਤਰਤ ਨਹੀਂ ਸੀ। ਉਹ ਅੰਦਰੋਂ ਬਾਹਰੋਂ ਇੱਕ ਸਨ, ਜਿਹੋ ਜਿਹੇ ਅੰਦਰ ਉਹੋ ਜਿਹੇ ਬਾਹਰ। ਉਹਨਾਂ ਨੇ ਕਿਸੇ ਕਾਨੂੰਨੀ ਛੋਟ ਦਾ ਦਾਅਵਾ ਨਹੀਂ ਕੀਤਾ, ਨਾ ਹੀ ਕਿਸੇ ਹੱਕ ਦੀ ਗੱਲ ਕੀਤੀ ਵੀ ਮੈਨੂੰ ਟਿਕਟ ਦੀ ਲੋੜ ਨਹੀਂ ਹੈ। ਉਹ ਸਿਰਫ ਵਾਹਿਗੁਰੂ ਤੇ ਭਰੋਸਾ ਰੱਖਦੇ ਸਨ ਅਤੇ ਜੋ ਹੋ ਰਿਹਾ ਸੀ ਉਸ ਨੂੰ ਗੁਰੂ ਦਾ ਭਾਣਾ ਮੰਨਦੇ ਸਨ ਵੀ ਦਸ਼ਮੇਸ਼ ਪਿਤਾ ਆਪਣੇ ਦਰ ਤੇ ਆਉਣ ਵਾਸਤੇ ਆਪਣੇ ਸੇਵਕ ਦੀ ਪੈਜ ਆਪ ਰੱਖਣਗੇ, ਉਹੀ ਮੈਨੂੰ ਲਿਜਾ ਰਹੇ ਹਨ, ਉਹੀ ਮੈਨੂੰ ਰਾਹ ਦਿਖਾਉਣਗੇ। ਉਹ ਜੁਰਮਾਨਾ ਭਰਨ ਜਾਂ ਰੇਲ ਗੱਡੀ ਤੋਂ ਉਤਰਨ ਲਈ ਵੀ ਤਿਆਰ ਸਨ। ਇਹ ਸੁਣ ਕੇ Paadri ਖੁਸ਼ੀ ਨਾਲ ਚਹਿਕ ਉੱਠਿਆ। ਦੇਖਿਆ ਟੀਟੀ ਸਾਹਿਬ, ਮੈਂ ਕਿਹਾ ਸੀ ਨਾ, ਹੁਣ ਕੀ ਕਰੋਗੇ? ਇਹਨਾਂ ਨੂੰ ਜੁਰਮਾਨਾ ਕਰੋ ਜਾਂ ਜੇਲ੍ਹ ਦੇ ਵਿੱਚ ਭੇਜੋ ਜਾਂ ਇੱਥੋਂ ਧੱਕੇ ਮਾਰ ਕੇ ਥੱਲੇ ਉਤਾਰ ਦਿਓ। Paadri ਦੀ ਆਵਾਜ਼ ਵਿੱਚ ਵਿਅੰਗ ਸਾਫ਼ ਝਲਕ ਰਿਹਾ ਸੀ। ਉਹ ਆਪਣੇ ਗਿਆਨ ਨੂੰ ਸਹੀ ਸਾਬਤ ਹੁੰਦਾ ਦੇਖ ਕੇ ਬੜਾ ਖੁਸ਼ ਹੋ ਰਿਹਾ ਸੀ। ਟੀਟੀ ਸੁਖਦੇਵ ਸਿੰਘ ਨੇ ਕੁਝ ਪਲ ਬਾਬਾ ਜੀ ਵੱਲ ਗਹਿਰਾਈ ਨਾਲ ਦੇਖਿਆ। ਉਸ ਦੀਆਂ ਨਜ਼ਰਾਂ ਬਾਬਾ ਜੀ ਦੇ ਸ਼ਾਂਤ ਚਿਹਰੇ ਤੇ ਡਿੱਗੀਆਂ। ਅਚਾਨਕ ਉਸ ਦੇ ਦਿਮਾਗ ਵਿੱਚ ਇੱਕ ਪੁਰਾਣੀ ਯਾਦ ਤਾਜ਼ਾ ਹੋ ਗਈ, ਜਿਵੇਂ ਕਿਸੇ ਨੇ ਉਸ ਦੇ ਦਿਮਾਗ ਦੀ ਡੂੰਘਾਈ ਦੇ ਵਿੱਚੋਂ ਇੱਕ ਦਬੀ ਹੋਈ ਤਸਵੀਰ ਨੂੰ ਬਾਹਰ ਕੱਢ ਦਿੱਤਾ ਹੋਵੇ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਆਈ, ਫਿਰ ਹੰਝੂਆਂ ਦੀ ਇੱਕ ਧਾਰ ਵਹਿ ਤੁਰੀ। ਕੀ ਤੁਸੀਂ ਬਾਬਾ ਫਤਿਹ ਸਿੰਘ ਹੋ? ਉਸ ਨੇ ਹੈਰਾਨੀ, ਸ਼ਰਧਾ ਅਤੇ ਅਵਿਸ਼ਵਾਸ ਦੇ ਮਿਲੇ ਜੁਲੇ ਭਾਵਾਂ ਨਾਲ ਪੁੱਛਿਆ। ਬਾਬਾ ਜੀ ਨੇ ਹੌਲੀ ਜਿਹੀ ਸਿਰ ਹਿਲਾਇਆ। ਉਹਨਾਂ ਨੂੰ ਯਾਦ ਨਹੀਂ ਸੀ ਵੀ ਉਹ ਕੌਣ ਹੈ, ਪਰ ਉਹਨਾਂ ਨੇ ਨਿਮਰਤਾ ਨਾਲ ਕਿਹਾ, ਵਾਹਿਗੁਰੂ ਦੀ ਮਿਹਰ ਨਾਲ, ਹਾਂ ਪੁੱਤਰ, ਮੈਂ ਹੀ ਹਾਂ। ਟੀਟੀ ਸੁਖਦੇਵ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਸਨੇ ਤੁਰੰਤ ਆਪਣੀਆਂ ਟਿਕਟਾਂ ਵਾਲੀ ਕਿਤਾਬ ਹੇਠਾਂ ਰੱਖ ਦਿੱਤੀ ਅਤੇ ਬਾਬਾ ਫਤਿਹ ਸਿੰਘ ਜੀ ਦੇ ਚਰਨਾਂ ਵਿੱਚ ਝੁਕ ਗਿਆ। ਇਹ ਦ੍ਰਿਸ਼ ਦੇਖ ਕੇ ਸਾਰੇ ਯਾਤਰੀ ਹੈਰਾਨ ਰਹਿ ਗਏ। Paadri ਵਿਲੀਅਮਜ਼ ਦਾ ਮੂੰਹ ਖੁੱਲ੍ਹਾ ਰਹਿ ਗਿਆ। ਉਸ ਨੂੰ ਕੁਝ ਸਮਝ ਨਹੀਂ ਆਇਆ ਸੀ ਵੀ ਇੱਕਦਮ ਟੀਟੀ, ਜੋ ਕਿ ਇੰਨੇ ਹੰਕਾਰ ਦੇ ਨਾਲ, ਇੰਨੇ ਰੁਤਬੇ ਨਾਲ ਬੋਲ ਰਿਹਾ ਸੀ, ਅਚਾਨਕ ਇੱਥੇ ਝੁਕ ਕਿਉਂ ਗਿਆ ਹੈ? ਇਸ ਦੇ ਅੱਖਾਂ ਦੇ ਵਿੱਚੋਂ ਹੰਝੂ ਕਿਉਂ ਆ ਗਏ ਹਨ? ਉਸ ਦੇ ਹੰਕਾਰੀ ਮਨ ਦੇ ਵਿੱਚ ਇਹ ਸਭ ਇੱਕ ਨਾਟਕ ਜਿਹਾ ਲੱਗ ਰਿਹਾ ਸੀ। ਬਾਬਾ ਜੀ, ਸੁਖਦੇਵ ਸਿੰਘ ਨੇ ਭਰੀ ਹੋਈ ਆਵਾਜ਼ ਵਿੱਚ ਕਿਹਾ। ਉਸ ਦੇ ਸ਼ਬਦ ਭਾਵਨਾਵਾਂ ਦੇ ਭਾਰ ਹੇਠ ਦੱਬੇ ਹੋਏ ਸਨ।
ਤੁਸੀਂ ਇੱਥੇ, ਅਸੀਂ ਕਿੰਨੇ ਭਾਗਾਂ ਵਾਲੇ ਹਾਂ ਵੀ ਤੁਹਾਡੇ ਦਰਸ਼ਨ ਹੋ ਗਏ। ਤੁਹਾਨੂੰ ਯਾਦ ਨਹੀਂ ਹੋਵੇਗਾ ਬਾਬਾ ਜੀ, ਪਰ ਅੱਜ ਤੋਂ ਠੀਕ 5 ਸਾਲ ਪਹਿਲਾਂ ਜਦੋਂ ਪੰਜਾਬ ਦੇ ਵਿੱਚ ਭਿਆਨਕ ਹੜ੍ਹ ਆਏ ਸਨ, ਮੇਰਾ ਪੂਰਾ ਪਿੰਡ ਪਾਣੀ ਦੇ ਵਿੱਚ ਡੁੱਬ ਗਿਆ ਸੀ। ਹਰ ਪਾਸੇ ਤਬਾਹੀ ਦਾ ਮੰਜ਼ਰ ਸੀ। ਮੇਰੀ ਮਾਂ ਬਿਮਾਰ ਸੀ ਅਤੇ ਪਾਣੀ ਦੇ ਵਿੱਚ ਘਿਰੀ ਹੋਈ ਸੀ। ਸਾਨੂੰ ਕੋਈ ਮਦਦ ਨਹੀਂ ਮਿਲ ਰਹੀ ਸੀ। ਮੈਂ ਉਦੋਂ ਟੀਟੀ ਨਹੀਂ ਸੀ। ਹਰ ਪਾਸੇ ਹਾਹਾਕਾਰ ਮਚੀ ਸੀ। ਸਾਡੇ ਪਿੰਡ ਦੇ ਵਿੱਚ ਕੋਈ ਵੀ ਬਚਾਅ ਟੀਮ ਨਹੀਂ ਪਹੁੰਚੀ। ਸੁਖਦੇਵ ਸਿੰਘ ਦਾ ਗਲਾ ਹੋਰ ਵੀ ਭਰ ਗਿਆ। ਉਸਨੇ ਆਪਣੀ ਆਵਾਜ਼ ਨੂੰ ਕੰਟਰੋਲ ਕਰਦੇ ਅੱਗੇ ਦੱਸਿਆ, ਉਦੋਂ ਤੁਹਾਡਾ ਨਿਹੰਗ ਸਿੰਘਾਂ ਦਾ ਜਥਾ, ਜਿਸ ਨੇ ਦਿਨ ਰਾਤ ਇੱਕ ਕਰਕੇ ਲੋਕਾਂ ਨੂੰ ਬਚਾਇਆ, ਸਾਨੂੰ ਖਾਣ ਲਈ ਅੰਨ ਦਿੱਤਾ। ਤੁਸੀਂ ਆਪ ਬਾਬਾ ਜੀ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਪਾਣੀ ਦੇ ਵਿੱਚ ਵੜ ਕੇ ਮੇਰੀ ਮਾਂ ਨੂੰ ਬਿਮਾਰੀ ਦੀ ਹਾਲਾਤ ਵਿੱਚ ਬਚਾ ਕੇ ਸੁਰੱਖਿਅਤ ਥਾਂ ਤੇ ਪਹੁੰਚਾਇਆ, ਉਹਨਾਂ ਦਾ ਇਲਾਜ ਕਰਵਾਇਆ। ਤੁਸੀਂ ਉਹਨਾਂ ਨੂੰ ਆਪਣੇ ਹੱਥਾਂ ਨਾਲ ਲੰਗਰ ਛਕਾਇਆ ਸੀ ਅਤੇ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਅਸ਼ੀਰਵਾਦ ਦਿੱਤਾ। ਮੇਰੀ ਮਾਂ ਜੋ ਕਈ ਦਿਨਾਂ ਤੋਂ ਬੁਖਾਰ ਨਾਲ ਤੜਪ ਰਹੀ ਸੀ ਅਤੇ ਬਚਣ ਦੀ ਕੋਈ ਉਮੀਦ ਨਹੀਂ ਸੀ, ਉਸੇ ਦਿਨ ਤੋਂ ਠੀਕ ਹੋਣੀ ਸ਼ੁਰੂ ਹੋ ਗਈ। ਉਹ ਅੱਜ ਵੀ ਜਿਉਂਦੀ ਹੈ, ਸਿਰਫ ਤੁਹਾਡੇ ਉਸ ਆਸ਼ੀਰਵਾਦ ਕਰਕੇ। ਸੱਚੀ ਗੁਰਸਿੱਖਾਂ ਦੇ ਆਸ਼ੀਰਵਾਦ ਦੇ ਵਿੱਚ ਬੜੀ ਤਾਕਤ ਹੁੰਦੀ ਹੈ, ਬੜੀ ਸ਼ਕਤੀ ਹੁੰਦੀ ਹੈ। ਸੁਖਦੇਵ ਨੇ ਅੱਗੇ ਕਿਹਾ, ਉਸ ਦੀ ਆਵਾਜ਼ ਵਿੱਚ ਅਥਾਹ ਸ਼ਰਧਾ ਸੀ, ਬਾਬਾ ਜੀ, ਤੁਸੀਂ ਤਾਂ ਸਾਡੇ ਲਈ ਪ੍ਰਮਾਤਮਾ ਦੇ ਦੂਜੇ ਰੂਪ ਬਣ ਕੇ ਆਏ ਸੀ। ਉਸ ਦਿਨ ਤੋਂ ਮੇਰੀ ਮਾਂ ਹਰ ਰੋਜ਼ ਤੁਹਾਨੂੰ ਯਾਦ ਕਰਦੀ ਹੈ ਵੀ ਉਸ ਦਿਨ ਨਿਹੰਗ ਸਿੰਘਾਂ ਦਾ ਜਥਾ ਆਇਆ ਸੀ ਅਤੇ ਤੁਹਾਡੀ ਲੰਬੀ ਉਮਰ ਲਈ ਅਰਦਾਸ ਕਰਦੀ ਹੈ। ਅਸੀਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਤੁਹਾਡੇ ਦਰਸ਼ਨ ਦੁਬਾਰਾ ਹੋਣਗੇ। ਫਿਰ ਸੁਖਦੇਵ ਸਿੰਘ ਨੇ ਇੱਕ ਅਜਿਹੀ ਗੱਲ ਕਹੀ ਜਿਸ ਨੇ ਪੂਰੇ ਡੱਬੇ ਦੇ ਵਿੱਚ ਜੋ ਕਿ ਇਹ ਸਾਰਾ ਨਜ਼ਾਰਾ ਦੇਖ ਰਿਹਾ ਸੀ ਅਤੇ Paadri ਵਿਲੀਅਮਜ਼ ਨੂੰ ਵੀ ਅੰਦਰੋਂ ਹਿਲਾ ਦਿੱਤਾ। ਬਾਬਾ ਜੀ, ਤੁਸੀਂ ਟਿਕਟ ਦੀ ਕੀ ਗੱਲ ਕਰਦੇ ਹੋ? ਤੁਹਾਡਾ ਸਰੀਰ ਬਿਨਾਂ ਟਿਕਟ ਸਫ਼ਰ ਕਰ ਰਿਹਾ ਹੋਵੇਗਾ, ਪਰ ਤੁਹਾਡੀ ਸੇਵਾ, ਤੁਹਾਡੀ ਰੂਹ ਦਾ ਕਰਜ਼ਾ ਪੂਰਾ ਹਿੰਦੁਸਤਾਨ ਨਹੀਂ ਚੁਕਾ ਸਕਦਾ। ਤੁਸੀਂ ਸਾਰੀ ਉਮਰ ਨਿਸਵਾਰਥ ਸੇਵਾ ਕੀਤੀ ਹੈ। ਮੈਂ ਕੋਈ ਕਾਨੂੰਨ ਨਹੀਂ ਤੋੜ ਰਿਹਾ, ਮੈਂ ਸਿਰਫ ਆਪਣਾ ਕਰਜ਼ਾ ਚੁਕਾ ਰਿਹਾ ਹਾਂ। ਉਸਨੇ ਆਪਣੀ ਜੇਬ ਦੇ ਵਿੱਚੋਂ ਪੈਸੇ ਕੱਢੇ, ਉਸਦੇ ਹੱਥ ਕੰਬ ਰਹੇ ਸਨ ਅਤੇ ਬਾਬਾ ਜੀ ਦੇ ਨਾਮ ਤੇ ਖੁਦ ਹੀ ਆਪਣੀ ਵੱਲੋਂ ਹਜ਼ੂਰ ਸਾਹਿਬ ਤੱਕ ਦੀ ਟਿਕਟ ਕੱਟ ਦਿੱਤੀ। ਇਹ ਟਿਕਟ ਮੇਰੀ ਤਰਫੋਂ ਹੈ ਤੁਹਾਡੇ ਲਈ, ਇੱਕ ਛੋਟੀ ਜਿਹੀ ਭੇਟਾ ਹੈ ਬਾਬਾ ਜੀ, ਕਿਰਪਾ ਕਰਕੇ ਇਸ ਨੂੰ ਸਵੀਕਾਰ ਕਰ ਲਓ, ਇਸ ਨੂੰ ਰੱਖ ਲਵੋ। ਡੱਬੇ ਦੇ ਸਾਰੇ ਯਾਤਰੀ ਜੋ ਸਾਰਾ ਕੁਝ ਦੇਖ ਰਹੇ ਸਨ, ਹੈਰਾਨ ਰਹਿ ਗਏ, ਇਹ ਸਭ ਕੀ ਹੋ ਰਿਹਾ ਹੈ? ਉਹ ਪਹਿਲਾਂ ਤਾਂ ਸੋਚਦੇ ਰਹੇ ਵੀ ਇਹ ਕੋਈ ਬਿਨਾਂ ਟਿਕਟ ਦਾ ਯਾਤਰੀ ਹੈ, ਪਰ ਹੁਣ ਉਹਨਾਂ ਨੂੰ ਜਦੋਂ ਸੱਚਾਈ ਸਾਹਮਣੇ ਆਈ ਨਾ, ਉਸ ਦੀ ਅਸਲੀਅਤ ਪਤਾ ਲੱਗੀ, ਉਹਨਾਂ ਦੀਆਂ ਅੱਖਾਂ ਵਿੱਚ ਬਾਬਾ ਫਤਿਹ ਸਿੰਘ ਜੀ ਪ੍ਰਤੀ ਸਤਿਕਾਰ ਭਰ ਉੱਠਿਆ ਵੀ ਇਹ ਕੋਈ ਆਮ ਪੁਰਖ ਨਹੀਂ ਹਨ, ਇਹ ਤਾਂ ਸੱਚਮੁੱਚ ਮਹਾਂਪੁਰਖ ਹਨ। ਕਈਆਂ ਨੇ ਬਾਬਾ ਜੀ ਦੇ ਚਰਨ ਛੂਏ, ਕਈਆਂ ਨੇ ਧੰਨਵਾਦ ਵਜੋਂ ਨਮਸਕਾਰ ਵੀ ਕੀਤਾ। Paadri ਵਿਲੀਅਮ ਜੋ ਪੂਰੇ ਘਟਨਾਕ੍ਰਮ ਦਾ ਚਸ਼ਮਦੀਦ ਗਵਾਹ ਸੀ, ਪੂਰੀ ਤਰ੍ਹਾਂ ਸੁੰਨ ਰਹਿ ਗਿਆ। ਉਸ ਦੇ ਚਿਹਰੇ ਤੇ ਹੰਕਾਰ ਦੀ ਜਗ੍ਹਾ ਹੁਣ ਸ਼ਰਮਿੰਦਗੀ, ਪਛਤਾਵਾ ਅਤੇ ਇੱਕ ਅਜੀਬ ਜਿਹੀ ਬੇਚੈਨੀ ਸੀ। ਉਸ ਦੀਆਂ ਨਜ਼ਰਾਂ ਬਾਬਾ ਫਤਿਹ ਸਿੰਘ ਦੇ ਚਿਹਰੇ ਤੇ ਟਿਕੀਆਂ ਹੋਈਆਂ ਸਨ, ਜਿਸ ਨੂੰ ਉਹ ਪਖੰਡੀ ਅਤੇ ਪਿਛੜਿਆ ਸਮਝ ਰਿਹਾ ਸੀ, ਜਿਸ ਦੇ ਪੁਰਖਿਆਂ ਨੂੰ, ਜਿਸ ਦੇ ਗੁਰੂਆਂ ਨੂੰ ਉਸਨੇ ਪਤਾ ਨਹੀਂ ਕੀ ਕੁਝ ਬੋਲਿਆ ਸੀ। ਲੇਕਿਨ ਜਿੱਥੇ ਅਜੇ ਵੀ ਉਹੀ ਨਿਰਛਲ ਸ਼ਾਂਤੀ ਅਤੇ ਮੁਸਕਰਾਹਟ ਸੀ ਬਾਬਾ ਜੀ ਦੇ ਚਿਹਰੇ ਤੇ। ਬਾਬਾ ਜੀ ਨੇ ਸੁਖਦੇਵ ਸਿੰਘ ਨੂੰ ਬੜੇ ਪਿਆਰ ਨਾਲ ਥਾਪੜਿਆ ਅਤੇ ਉਸਦੇ ਸਿਰ ਤੇ ਹੱਥ ਰੱਖ ਕੇ ਆਸ਼ੀਰਵਾਦ ਦਿੱਤਾ, ਪੁੱਤਰ, ਵਾਹਿਗੁਰੂ ਤੇਰਾ ਭਲਾ ਕਰੇ, ਦਸ਼ਮੇਸ਼ ਪਿਤਾ ਤੁਹਾਡੇ ਤੇ ਮਿਹਰ ਰੱਖਣ।
ਸੇਵਾ ਅਤੇ ਸਿਮਰਨ ਦਾ ਫਲ ਕਦੇ ਵਿਅਰਥ ਨਹੀਂ ਜਾਂਦਾ। ਤੇਰੀ ਮਾਤਾ ਨੂੰ ਮੇਰਾ ਆਸ਼ੀਰਵਾਦ ਕਹੀਂ। Paadri ਵਿਲੀਅਮਜ਼ ਨੇ ਅੰਦਰੋਂ ਇੱਕ ਅਜੀਬ ਜਿਹੀ ਹਲਚਲ ਮਹਿਸੂਸ ਕੀਤੀ। ਉਸ ਦੇ ਦਿਮਾਗ ਵਿੱਚ ਆਪਣੇ ਬਚਪਨ ਦੀ ਘਟਨਾ ਘੁੰਮਣ ਲੱਗੀ। ਉਸ ਨੂੰ ਯਾਦ ਆਇਆ ਵੀ ਕਿਵੇਂ ਉਸ ਦੀ ਮਾਂ ਵੀ ਇੱਕ ਵਾਰ ਬੜੀ ਬਿਮਾਰ ਹੋਈ ਸੀ ਅਤੇ ਉਸਨੇ ਆਪਣੇ ਧਨ, ਆਪਣੀ ਸਿੱਖਿਆ ਅਤੇ ਆਪਣੇ ਰੁਤਬੇ ਦੇ ਬਾਵਜੂਦ ਵੀ ਸਿਰਫ ਪੈਸੇ ਦੀ ਤਾਕਤ ਤੇ ਭਰੋਸਾ ਕੀਤਾ ਸੀ। ਉਸਨੇ ਆਪਣੀ ਮਾਂ ਲਈ ਡਾਕਟਰ ਲਗਾਏ, ਦਵਾਈਆਂ ਲਿਆਂਦੀਆਂ, ਪਰ ਕਦੇ ਸੱਚੇ ਦਿਲੋਂ ਉਸ ਦੀ ਚਿੰਤਾ ਨਹੀਂ ਕੀਤੀ, ਨਾ ਹੀ ਉਸ ਦੀ ਆਤਮਿਕ ਸ਼ਾਂਤੀ ਲਈ ਕਦੇ ਸੱਚੇ ਦਿਲੋਂ ਅਰਦਾਸ ਕੀਤੀ। ਉਸ ਦੀ ਮਾਂ ਪੂਰੀ ਹੋ ਗਈ ਅਤੇ ਉਸ ਦੇ ਅੰਦਰ ਇੱਕ ਖਾਲੀਪਨ ਰਹਿ ਗਿਆ, ਜਿਸ ਨੂੰ ਉਹੀ ਕਿਤਾਬੀ ਗਿਆਨ ਬਾਹਰੀ ਦਿਖਾਵੇ ਨਾਲ ਭਰਨ ਦੀ ਕੋਸ਼ਿਸ਼ ਕਰਦਾ ਰਿਹਾ। ਉਸ ਨੂੰ ਆਪਣੀ ਜ਼ਿੰਦਗੀ ਦਾ ਉਹ ਪਲ ਯਾਦ ਆ ਗਿਆ ਜਦੋਂ ਉਸਨੇ ਕਈ ਵਾਰ ਗਰੀਬਾਂ, ਅਨਪੜ੍ਹ ਲੋਕਾਂ ਅਤੇ ਵੱਖ-ਵੱਖ ਧਰਮ ਦੇ ਲੋਕਾਂ ਦਾ ਮਜ਼ਾਕ ਉਡਾਇਆ ਸੀ, ਜੋ ਉਸ ਦੀ ਨਜ਼ਰਾਂ ਦੇ ਵਿੱਚ ਪਿਛੜੇ ਅਤੇ ਅਗਿਆਨੀ ਸਨ। ਉਸ ਨੂੰ ਆਪਣੀ ਸਾਰੀ ਹੰਕਾਰੀ ਸੋਚ ਤੇ ਪਛਤਾਵਾ ਹੋਣ ਲੱਗਾ। ਉਸ ਨੂੰ ਬੜਾ ਮਹਿਸੂਸ ਹੋਇਆ ਵੀ ਉਸ ਦਾ ਸਾਰਾ ਗਿਆਨ, ਉਸ ਦੀ ਸਾਰੀ ਸਿੱਖਿਆ ਇਸ Nihang Singh ਦੀ ਨਿਮਰਤਾ, ਇਸ ਦੀ ਮਾਨਵਤਾ, ਇਸ ਦੀ ਸੇਵਾ ਅਤੇ ਗੁਰੂ ਸਾਹਿਬ ਦੇ ਅਟੁੱਟ ਵਿਸ਼ਵਾਸ ਦੇ ਸਾਹਮਣੇ ਕੁਝ ਵੀ ਨਹੀਂ ਹੈ। ਮੈਂ ਕਿੰਨਾ ਗਲਤ ਸੀ, ਭਾਵੇਂ ਕਿੰਨਾ ਵੀ ਗਿਆਨਵਾਨ ਸੀ, ਲੇਕਿਨ ਹੰਕਾਰੀ ਸੀ। Paadri ਵਿਲੀਅਮਜ਼ ਨੇ ਆਪਣੇ ਆਪ ਨੂੰ ਕਿਹਾ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣੇ ਸ਼ੁਰੂ ਹੋ ਗਏ ਅਤੇ ਹੌਲੀ-ਹੌਲੀ ਇਹ ਹੰਝੂ ਉੱਚੀ-ਉੱਚੀ ਰੋਣ ਦੇ ਵਿੱਚ ਬਦਲ ਗਏ। ਇਹ ਅੰਦਰੂਨੀ ਪਛਤਾਵੇ ਦੇ ਰੋਣਾ ਸੀ। ਉਸ ਦੀਆਂ ਹਿਚਕੀਆਂ ਦੀ ਆਵਾਜ਼ ਸਾਰੇ ਡੱਬੇ ਦੇ ਵਿੱਚ ਗੂੰਜਣ ਲੱਗੀ। ਉਹ ਆਪਣੀ ਸੀਟ ਤੋਂ ਉੱਠਿਆ ਅਤੇ ਕੰਬਦੇ ਹੋਏ ਕਦਮਾਂ ਨਾਲ ਬਾਬਾ ਫਤਿਹ ਸਿੰਘ ਜੀ ਵੱਲ ਵਧਿਆ। ਉਸ ਦਾ ਚਿਹਰਾ ਪਛਤਾਵੇ ਅਤੇ ਸ਼ਰਮਿੰਦਗੀ ਨਾਲ ਭਰ ਗਿਆ ਸੀ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਨਵੀਂ ਚਮਕ ਵੀ ਸੀ, ਜਿਵੇਂ ਉਸ ਨੂੰ ਸੱਚਾਈ ਦੀ ਝਲਕ ਮਿਲ ਰਹੀ ਹੋਵੇ। ਬਾਬਾ ਜੀ, ਉਸਨੇ ਗੋਡਿਆਂ ਭਾਰ ਬੈਠਣ ਦੀ ਕੋਸ਼ਿਸ਼ ਕੀਤੀ, ਕੰਬਦੀ ਆਵਾਜ਼ ਵਿੱਚ ਕਿਹਾ। ਉਸਦੇ ਬੁੱਲ੍ਹ ਸੁੱਕ ਰਹੇ ਸਨ। ਮੈਨੂੰ ਮਾਫ ਕਰ ਦਿਓ, ਮੈਂ ਤੁਹਾਡਾ ਬਹੁਤ ਮਜ਼ਾਕ ਉਡਾਇਆ ਸੀ। ਮੈਂ ਤੁਹਾਨੂੰ ਗਲਤ ਸਮਝਿਆ। ਮੈਂ ਸੋਚਿਆ ਸੀ ਵੀ ਗਿਆਨ ਸਿਰਫ ਕਿਤਾਬਾਂ ਦੇ ਵਿੱਚ ਹੈ। ਮੈਂ ਪੂਰਾ ਗਿਆਨਵਾਨ ਹਾਂ, ਪਰ ਅੱਜ ਮੈਨੂੰ ਪਤਾ ਲੱਗਿਆ ਅਸਲੀ ਗਿਆਨ ਤਾਂ ਸੇਵਾ, ਨਿਮਰਤਾ ਅਤੇ ਪਰਮਾਤਮਾ ਦੇ ਵਿਸ਼ਵਾਸ ਵਿੱਚ ਹੈ। ਤੁਸੀਂ ਤਾਂ ਸੱਚਮੁੱਚ ਮਹਾਨ ਹੋ। ਤੁਹਾਡੀ ਨਿਮਰਤਾ, ਤੁਹਾਡੀ ਸੇਵਾ ਅਤੇ ਤੁਹਾਡੇ ਸ਼ਾਂਤ ਸੁਭਾਅ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਮੈਂ ਕਿੰਨਾ ਕੁਝ ਤੁਹਾਨੂੰ ਕਿਹਾ, ਤੁਸੀਂ ਇੱਕ ਲਫ਼ਜ਼ ਵੀ ਮੇਰੇ ਖਿਲਾਫ ਜਾਂ ਮੇਰੇ ਬਾਰੇ ਨਹੀਂ ਬੋਲੇ। ਤੁਸੀਂ ਚਾਹੁੰਦੇ ਤਾਂ ਮੇਰੇ ਨਾਲ ਤਿੱਖੀ ਬਹਿਸ ਕਰ ਸਕਦੇ ਸੀ, ਲੇਕਿਨ ਨਹੀਂ, ਤੁਸੀਂ ਆਪਣੇ ਆਪ ਦੇ ਵਿੱਚ ਮਸਤ ਰਹਿ ਕੇ ਆਪਣੇ ਗੁਰੂ ਨੂੰ ਯਾਦ ਕੀਤਾ ਅਤੇ ਮੈਂ ਆਪਣੇ ਆਪ ਤੁਹਾਡੀ ਇਸ ਚੁੱਪ ਦੇ ਵਿੱਚੋਂ ਹੀ ਆਪਣਾ ਸਬਕ ਸਿੱਖਿਆ। ਮੈਂ ਅੱਜ ਤੱਕ ਸਿਰਫ ਬਾਹਰੀ ਦੁਨੀਆ ਨੂੰ ਦੇਖਦਾ ਰਿਹਾ, ਪਰ ਤੁਸੀਂ ਮੈਨੂੰ ਸੱਚਮੁੱਚ ਅੰਦਰੂਨੀ ਸੱਚਾਈ ਦਾ ਅਹਿਸਾਸ ਕਰਵਾਇਆ ਹੈ। ਬਾਈਬਲ ਵੀ ਆਹੀ ਕਹਿੰਦੀ ਹੈ। ਮੈਂ ਸੱਚਮੁੱਚ ਬਾਈਬਲ ਤੋਂ ਵੀ ਕਿੰਨਾ ਦੂਰ ਹੋ ਗਿਆ ਸੀ। Paadri ਦਾ ਸਿਰ ਬਾਬਾ ਜੀ ਦੇ ਚਰਨਾਂ ਵਿੱਚ ਝੁਕਣ ਜਾ ਰਿਹਾ ਸੀ ਅਤੇ ਉਸ ਦੇ ਹੰਝੂ ਬਾਬਾ ਜੀ ਦੇ ਪੈਰਾਂ ਨੂੰ ਧੋ ਰਹੇ ਸਨ, ਲੇਕਿਨ ਬਾਬਾ ਜੀ ਨੇ ਚੁੱਕਿਆ ਨਹੀਂ। ਤੁਸੀਂ ਵੀ ਆਪਣੇ ਧਰਮ ਦੇ ਅਨੁਯਾਈ ਹੋ, ਕੋਈ ਗੱਲ ਨਹੀਂ ਹੈ, ਉੱਠੋ, ਝੁਕਣ ਦੀ ਕੋਈ ਲੋੜ ਨਹੀਂ ਹੈ। ਬਾਬਾ ਫਤਿਹ ਸਿੰਘ ਜੀ ਨੇ Paadri ਨੂੰ ਹੱਥ ਫੜ ਕੇ ਉਠਾਇਆ। ਉਹਨਾਂ ਦੀਆਂ ਅੱਖਾਂ ਵਿੱਚ ਹਮਦਰਦੀ ਸੀ, ਕੋਈ ਗੁੱਸਾ ਜਾਂ ਨਫ਼ਰਤ ਨਹੀਂ। ਪੁੱਤਰਾ, ਗੁਰੂ ਘਰ ਦੇ ਵਿੱਚ ਕਿਸੇ ਲਈ ਕੋਈ ਪਰਦੇ ਨਹੀਂ ਹੁੰਦੇ। ਅਰਦਾਸ ਸਭ ਦੀ ਸੁਣੀ ਜਾਂਦੀ ਹੈ। ਨਿੰਦਿਆ ਕਰਨ ਵਾਲਾ ਪਰਮਾਤਮਾ ਦਾ ਹੀ ਬੰਦਾ ਹੈ। ਨਿੰਦਕ ਸਾਡਾ ਦੋਸਤ ਹੁੰਦਾ ਹੈ।
ਅਸੀਂ ਸਭ ਉਸ ਇੱਕੋ ਪਰਮਾਤਮਾ ਦੇ ਬੱਚੇ ਹਾਂ। ਮੈਂ ਤੈਨੂੰ ਪਹਿਲਾਂ ਹੀ ਮਾਫ ਕਰ ਦਿੱਤਾ ਸੀ। ਅਸਲ ਦੇ ਵਿੱਚ ਮੈਂ ਤੇਰਾ ਧੰਨਵਾਦ ਕਰਦਾ ਹਾਂ, ਕਿਉਂਕਿ ਤੇਰੀਆਂ ਗੱਲਾਂ ਨੇ ਮੈਨੂੰ ਹੋਰ ਸਿਮਰਨ ਕਰਨ ਲਈ ਪ੍ਰੇਰਿਆ ਅਤੇ ਮੇਰੇ ਗੁਰੂ ਦੀ ਅਜ਼ਮਤ ਹੋਰ ਵੀ ਵਧਾ ਦਿੱਤੀ ਹੈ। ਬਾਬਾ ਜੀ ਦੇ ਇਹ ਸ਼ਬਦ ਸੁਣ ਕੇ Paadri ਹੋਰ ਵੀ ਬੜਾ ਭਾਵੁਕ ਹੋ ਗਿਆ। ਉਸ ਨੂੰ ਮਹਿਸੂਸ ਹੋ ਰਿਹਾ ਸੀ ਵੀ ਉਸ ਦੀ ਜ਼ਿੰਦਗੀ ਦੇ ਵਿੱਚ ਜੋ ਸ਼ਾਂਤੀ ਅਤੇ ਸੱਚਾਈ ਉਹ ਸਾਰੀ ਉਮਰ ਲੱਭਦਾ ਰਿਹਾ, ਉਹ ਉਸ ਨੂੰ ਅੱਜ ਇੱਕ ਬਿਨਾਂ ਟਿਕਟ ਦਾ ਯਾਤਰਾ ਕਰਨ ਵਾਲਾ Nihang Singh ਉਸ ਦੇ ਚਰਨਾਂ ਦੇ ਵਿੱਚ ਮਿਲ ਗਈ ਹੈ। ਉਸਨੇ ਬਾਬਾ ਜੀ ਦੇ ਚਰਨ ਦੁਬਾਰਾ ਛੋਹੇ ਅਤੇ ਫਿਰ ਚੁੱਪਚਾਪ ਇੱਕ ਕੋਨੇ ਦੇ ਵਿੱਚ ਜਾ ਕੇ ਬੈਠ ਗਿਆ। ਆਪਣੇ ਮਨ ਨੂੰ ਸ਼ਾਂਤ ਕਰਨ ਲੱਗਾ। ਉਸ ਦੀਆਂ ਅੱਖਾਂ ਵਿੱਚ ਹੁਣ ਨਫ਼ਰਤ ਦੀ ਜਗ੍ਹਾ ਸ਼ਰਧਾ ਭਾਵਨਾ ਸੀ ਅਤੇ ਹੰਕਾਰ ਦੀ ਜਗ੍ਹਾ ਨਿਮਰਤਾ। ਉਸਨੇ ਆਪਣੀ ਬਾਈਬਲ ਦੁਬਾਰਾ ਖੋਲ੍ਹੀ, ਪਰ ਇਸ ਵਾਰ ਉਸ ਦੀਆਂ ਨਜ਼ਰਾਂ ਸਿਰਫ ਸ਼ਬਦਾਂ ਤੇ ਨਹੀਂ, ਬਲਕਿ ਉਹਨਾਂ ਦੇ ਅਰਥਾਂ ਦੇ ਤੇ ਗਹਿਰਾਈ ਤੇ ਸੀ। ਰੇਲ ਗੱਡੀ ਹਜ਼ੂਰ ਸਾਹਿਬ ਨਾਂਦੇੜ ਸਟੇਸ਼ਨ ਪਹੁੰਚੀ। ਬਾਬਾ ਫਤਿਹ ਸਿੰਘ ਜੀ ਸ਼ਾਂਤੀ ਨਾਲ ਉਤਰੇ। ਉਹਨਾਂ ਦੇ ਚਿਹਰਿਆਂ ਤੇ ਉਹੀ ਬ੍ਰਹਮ ਤੇਜ ਅਤੇ ਸ਼ਾਂਤੀ ਸੀ। ਟੀਟੀ ਸੁਖਦੇਵ ਸਿੰਘ ਨੇ ਉਹਨਾਂ ਨੂੰ ਸ਼ਰਧਾ ਨਾਲ ਪ੍ਰਣਾਮ ਕੀਤਾ ਅਤੇ ਉਹਨਾਂ ਦਾ ਆਸ਼ੀਰਵਾਦ ਦੁਬਾਰਾ ਲਿਆ। ਉਸ ਦੀਆਂ ਅੱਖਾਂ ਦੇ ਵਿੱਚ ਅਥਾਹ ਸ਼ਰਧਾ ਅਤੇ ਧੰਨਵਾਦ ਦੇ ਭਾਵ ਸਨ। Paadri ਵਿਲੀਅਮਜ਼ ਵੀ ਉਹਨਾਂ ਦੇ ਪਿੱਛੇ ਪਿੱਛੇ ਉਸੇ ਸਟੇਸ਼ਨ ਤੇ ਉਤਰ ਗਿਆ। ਉਸਨੇ ਬਾਬਾ ਜੀ ਦੇ ਸਾਹਮਣੇ ਹੱਥ ਜੋੜੇ। ਉਸ ਦੀ ਆਵਾਜ਼ ਹੁਣ ਪਹਿਲਾਂ ਵਰਗੀ ਹੰਕਾਰੀ ਨਹੀਂ ਸੀ, ਬਲਕਿ ਬੜੀ ਨਿਮਰ ਸੀ। ਬਾਬਾ ਜੀ, ਜੇਕਰ ਇਜਾਜ਼ਤ ਹੋਵੇ ਤਾਂ ਮੈਂ ਕੁਝ ਦਿਨ ਤੁਹਾਡੇ ਨਾਲ ਰਹਿ ਕੇ ਤੁਹਾਡੀ ਸੇਵਾ ਕਰਨਾ ਚਾਹੁੰਦਾ ਹਾਂ। ਮੈਂ ਸੱਚੇ ਧਰਮ ਨੂੰ, ਸੱਚੀ ਇਨਸਾਨੀਅਤ ਨੂੰ, ਆਪਣੀ ਬਾਈਬਲ ਨੂੰ ਸਮਝਣਾ ਚਾਹੁੰਦਾ ਹਾਂ। ਮੈਨੂੰ ਲੱਗਦਾ ਹੈ ਤੁਸੀਂ ਮੇਰੀ ਮਦਦ ਕਰ ਸਕਦੇ ਹੋ, ਤੁਸੀਂ ਮੈਨੂੰ ਸਿਖਾ ਸਕਦੇ ਹੋ। ਮੈਂ ਆਪਣੀ ਜ਼ਿੰਦਗੀ ਦਾ ਅਸਲੀ ਮਕਸਦ ਬਾਈਬਲ ਦੇ ਅਸਲੀ ਅਰਥ ਲੱਭਣਾ ਚਾਹੁੰਦਾ ਹਾਂ, ਜੋ ਕਿ ਮਾਨਵਤਾ, ਇਨਸਾਨੀਅਤ ਦੇ ਵਿੱਚ ਹੈ। ਕੋਈ ਵੀ ਧਰਮ ਹੋਵੇ, ਉਸ ਦਾ ਅਸਲੀ ਮਤਲਬ, ਅਸਲੀ ਉਸ ਦਾ ਤੱਤ ਹਮੇਸ਼ਾ ਮਾਨਵਤਾ ਸੇਵਾ ਦੇ ਵਿੱਚ ਲੱਭਦਾ ਹੈ। ਜੋ ਲੋਕ ਇਸ ਤੋਂ ਦੂਰ ਹੋ ਜਾਂਦੇ ਹਨ, ਉਹ ਸੱਚਮੁੱਚ ਧਰਮ ਤੋਂ ਵੀ ਕਿੰਨਾ ਹੀ ਦੂਰ ਹੋ ਜਾਂਦੇ ਹਨ। ਹਾਂਜੀ ਸਾਧ ਸੰਗਤ, ਤੁਹਾਨੂੰ ਕਿਵੇਂ ਲੱਗੀ ਅੱਜ ਦੀ video ਦੱਸਣਾ ਜੀ ਕਮੈਂਟਾਂ ਦੇ ਵਿੱਚ। ਕੀ ਕਹਿਣਾ ਚਾਹੋਗੇ ਤੁਸੀਂ ਬਾਬਾ ਫਤਿਹ ਸਿੰਘ ਬਾਰੇ? ਕੀ ਕਹਿਣਾ ਚਾਹੋਗੇ ਉਸ Paadri ਬਾਰੇ ਜਿਸ ਨੇ ਪਹਿਲਾਂ ਤਾਂ ਬੜੇ ਬੋਲ ਕੁਬੋਲ ਬੋਲੇ, ਬੜਾ ਹੰਕਾਰੀ ਸੀ, ਲੇਕਿਨ ਸੱਚਮੁੱਚ ਗੁਰੂ ਦੇ ਪਿਆਰਿਆਂ ਦੇ ਵਿੱਚ ਇਹ ਔਰਾ ਹੁੰਦਾ ਹੈ, ਆਸ-ਪਾਸ ਸੱਚਮੁੱਚ ਸੱਚੀ ਸ਼ਕਤੀ, ਪੋਜ਼ਿਟਿਵਿਟੀ ਦਾ ਵਾਸ ਹੁੰਦਾ ਹੈ, ਜੋ ਕਿ ਪੱਥਰ ਤੋਂ ਪੱਥਰ ਦਿਲ ਨੂੰ ਪਿਘਲਾ ਦਿੰਦੀ ਹੈ। ਆਪਾਂ ਕਈ ਵਾਰ ਸੋਚਦੇ ਹਾਂ ਵੀ ਸੰਤ ਮਹਾਂਪੁਰਖ ਕਿਸ ਤਰ੍ਹਾਂ ਕਿਸੇ ਦੀ ਗੱਲ ਬੁੱਝ ਲੈਂਦੇ ਹਨ, ਸੰਤ ਮਹਾਂਪੁਰਖ ਕਿਸੇ ਨੂੰ ਕਿਵੇਂ ਪਿਘਲਾ ਦਿੰਦੇ ਹਨ, ਲੇਕਿਨ ਸੱਚਮੁੱਚ ਇਹ ਉਹਨਾਂ ਦੇ ਨਾਮ ਸਿਮਰਨ ਦੀ ਤਾਕਤ ਹੁੰਦੀ ਹੈ, ਜੋ ਕਿ ਪੱਥਰ ਤੋਂ ਪੱਥਰ ਦਿਲ ਨੂੰ ਮਿੰਟਾਂ ਦੇ ਵਿੱਚ ਪਿਘਲਾ ਦਿੰਦੀ ਹੈ। ਬਿਨਾਂ ਇੱਕ ਵੀ ਸ਼ਬਦ ਬੋਲੇ, ਸਿਰਫ ਅੱਖਾਂ ਦੀ ਘੂਰ ਦੇ ਨਾਲ ਉਹ 84 ਦੇ 84 ਜੂਨਾਂ ਕੱਢ ਦਿੰਦੀ ਹੈ, ਪਰਮਾਤਮਾ ਨਾਲ ਮੇਲ ਕਰਾ ਸਕਦੀ ਹੈ। ਸਾਧੂ ਦੇ ਵਿੱਚ ਬਹੁਤ ਸ਼ਕਤੀ ਹੈ, ਬਸ ਆਪਾਂ ਨੂੰ ਲੋੜ ਹੈ ਸੱਚੇ ਸਾਧੂ ਨੂੰ ਪਛਾਣਨ ਦੀ, ਸੱਚੇ ਸਾਧੂ ਦੀ ਸੰਗਤ ਕਰਨ ਦੀ। ਸੁਖਮਨੀ ਸਾਹਿਬ ਦੇ ਵਿੱਚ ਸੱਚੇ ਸਾਧੂ ਦੇ ਬਾਰੇ ਬਹੁਤ ਕੁਝ ਲਿਖਿਆ ਹੈ। ਆਪਾਂ ਜੇਕਰ ਗੁਰਬਾਣੀ ਪੜ੍ਹੀਏ, ਆਪਾਂ ਨੂੰ ਸੱਚੇ ਸਾਧ ਦੀ ਮਹਿਮਾ ਦੇ ਬਾਰੇ ਬਹੁਤ ਕੁਝ ਪਤਾ ਲੱਗਦਾ ਹੈ। ਹਾਂਜੀ ਸਾਧ ਸੰਗਤ, ਤੁਹਾਨੂੰ ਜੇਕਰ video ਚੰਗੀ ਲੱਗੀ, ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ। ਜੇਕਰ video ਹੋਰ ਵੀ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਚੰਗੀਆਂ video ਪਹੁੰਚ ਸਕਣ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ, ਗੱਜ ਕੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।